ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਾਤਕਾਰੀ ਯੋਧਾ, ਵੈਸੇ ਯੋਧਾ ਸ਼ਬਦ ਹੁਣ ਨਾ ਵਰਤਿਆ ਕਰੋ। ਉਹਦੀ ਕਰਤੂਤ ਜਿਹੜੀ ਉਹ ਰਜ਼ਾਈ ਦੇ ਵਿੱਚ ਕੁੜੀ ਦੇ ਨਾਲ ਚੈਟ ਕਰਦਾ, ਵੀਡੀਓ ਵਾਇਰਲ ਹੋਈ ਹੈ, ਉਹ ਸਾਹਮਣੇ ਆ ਗਈ। ਤੇ ਤਕਰੀਬਨ ਇੱਕ ਵੀਕ ਦੇ ਵਿੱਚ 300 ਫੋਨ ਮੈਨੂੰ ਆਇਆ ਹੋਣਾ। ਤੇ ਆਹ ਫੋਨ ਦੇ ਵਿੱਚ ਰਿਕਾਰਡਿੰਗ ਆਟੋਮੈਟਿਕ ਲੱਗੀ ਹੈ ਤੇ ਗਾਲੀ ਗਲੋਚ ਸਾਰਾ ਕੁਝ ਇਹਦੇ ਵਿੱਚ ਰਿਕਾਰਡ ਹੋਇਆ ਹੋਇਆ। ਜਿਹਦੀ ਵੀ ਧੌਣ ਵਿੱਚ ਕਿੱਲਾ ਹੋਇਆ ਤਾਂ ਉਸੇ ਵਕਤ ਵਾਇਰਲ ਕਰ ਦੇਣਗੇ। ਮੈਂ ਜਿਹੜੀ ਗੱਲ ਕਰਨ ਲੱਗਾ, ਇਹਨੂੰ ਧਿਆਨ ਦੇ ਨਾਲ ਸੁਣਿਓ। ਬਹੁਤਿਆਂ ਨੇ ਫੋਨ ਇਹ ਕੀਤੇ, ਕਹਿੰਦੇ ਜੀ ਜਿਹੜੀ ਉਹ ਵੀਡੀਓ, ਆਡੀਓ, ਇਹ ਕਲਿੱਪ ਆਇਆ, ਕਹਿੰਦੇ ਉਹ AI ਨਾਲ ਬਣਾਇਆ ਹੋਇਆ। ਜਿਵੇਂ ਅੰਮ੍ਰਿਤਪਾਲ ਦਾ ਭਾਪਾ ਕਮਲ ਮਾਰਦਾ ਹੁੰਦਾ, AI IA ਨਾਲ ਬਣਿਆ ਹੁੰਦਾ, ਕਹਿੰਦਾ ਹੁੰਦਾ ਨਾ, ਮੂੰਹ ਤਾਂਹ ਚੱਕਿਆ ਹੁੰਦਾ ਤੇ ਥੱਲੇ ਹੱਥ ਵੱਜੀ ਜਾਂਦੇ ਆ। ਇੱਕ ਮੇਲੇ ਤੋਂ ਪਹਿਲਾਂ ਬਾਂਦਰ ਨਹੀਂ ਮਿਲਦਾ ਜਿਹੜਾ ਚਾਬੀ ਦੇ ਕੇ ਛੱਡਿਆ ਹੁੰਦਾ ਜਵਾਕਾਂ ਨੂੰ ਖਿਡਾਉਣ ਵਾਸਤੇ, ਉਹਨੂੰ ਚਾਬੀ ਦੇ ਦਿੰਦੇ ਸੀ ਤੇ ਛੋਟਾ ਜਿਹਾ ਡਰਮ ਫਿੱਟ ਕੀਤਾ, ਉਹ ਤੇ ਵੱਜੀ ਜਾਂਦਾ ਸੀ ਉਹ। ਤੇ ਇਦਾਂ ਦੇ ਚੌਧਰੀ ਨੇ ਇਹ, ਮੂੰਹ ਤਾਂਹ ਚੱਕਿਆ ਹੁੰਦਾ, ਗੱਲ ਕੀ ਕਰਦੇ ਨੇ, ਮਾੜਾ ਮੋਟਾ ਸਿੱਖ ਲਿਆ ਕਰੋ। ਤੇ ਬਸ AI ਨਾਲ, IA ਨਾਲ ਬਣੀ ਆ ਜੀ ਉਹ ਫਿਲਮ, ਉਹ ਵੀਡੀਓ ਜੀ, ਉਹ ਐਵੇਂ ਲੋਕ ਝੂਠ ਬੋਲਦੇ ਆ। ਇੱਕ ਮੁੰਡੇ ਨੇ, ਉਹ ਸਾਫਟਵੇਅਰ ਇੰਜੀਨੀਅਰ ਹੈਗਾ ਕੰਪਿਊਟਰ ਦਾ, ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਜੀ 20 ਲੱਖ ਰੁਪਈਆ ਦਿਊਂ ਜੇ ਕੋਈ ਸਾਬਤ ਕਰ ਦੇ ਵੀ ਇਹ ਜਿਹੜੀ ਅੰਮ੍ਰਿਤਪਾਲ ਮਹਿਰੋਂ ਦੀ ਵੀਡੀਓ ਵਾਇਰਲ ਹੋਈ ਹੈ, ਜੇ AI ਨਾਲ ਬਣੀ ਹੋਵੇ। ਉਹ ਕਹਿੰਦਾ 20 ਲੱਖ ਰੁਪਈਆ ਦਿਊਂ, ਕਹਿੰਦਾ ਮੈਂ ਉਹ ਵੀਡੀਓ ਦੇਖ ਚੁੱਕਾ, ਅੰਮ੍ਰਿਤਪਾਲ ਮਹਿਰੋਂ ਦੀ ਖੁਦ ਹੈ। ਉਹ ਕਹਿੰਦਾ ਜੀ ਫੋਨ ਫੜਿਆ ਹੋਇਆ ਨੇ ਹੱਥ ਵਿੱਚ, AI ਨਾਲ ਇਦਾਂ ਨਹੀਂ ਬਣਦਾ ਹੁੰਦਾ। ਉਹਨੇ ਦੱਸੀ ਗੱਲ, ਉਹ ਕਹਿੰਦਾ ਉਹਦੀ ਆਪਣੀ ਹੈ ਜਿਹੜੀ ਵੀਡੀਓ ਵਾਇਰਲ ਹੋਈ ਹੈ। ਅੱਛਾ, ਮੈਨੂੰ ਕੋਈ ਮਤਲਬ ਨਹੀਂ, ਅਸੀਂ ਤਾਂ ਕੇਵਲ ਜਿਹੜਾ ਵਿਸ਼ਵਾਸ ਹੈ ਗੁਰੂ ਗ੍ਰੰਥ ਸਾਹਿਬ ਤੇ ਕਰਦੇ ਹਾਂ। ਇੱਕ ਮੈਂ ਤੁਹਾਨੂੰ ਉਦਾਹਰਨ ਦੇਣੀ ਹੈ, ਧਿਆਨ ਦੇ ਨਾਲ ਸੁਣਿਓ। ਇੱਕ ਕੁੜੀ ਬੰਦ ਕਮਰੇ ਵਿੱਚ ਜੇ ਆਪਣੇ ਪਿਓ ਦੇ ਨਾਲ ਹੋਵੇ ਨਾ, ਉਹ ਤੇ ਵੀ ਇਲਜ਼ਾਮ ਲੱਗ ਸਕਦਾ ਵੀ ਇਹ ਕੁੜੀ ਤੇ ਪਿਓ ਗਲਤ ਨੇ। ਇਹ ਗੱਲ ਬਹੁਤ ਵੱਡੀ ਹੈ, ਮੇਰੇ ਆਪਣੇ ਬੇਟੀ ਹੈ, ਤੁਹਾਡੇ ਬੇਟੀਆਂ ਨੇ, ਨੂੰਹਾਂ ਨੇ। ਪਰ ਜੇ ਕੋਈ ਬੱਚੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪਾਠ ਕਰਦੀ ਹੋਵੇ ਨਾ ਬੰਦ ਕਮਰੇ ਵਿੱਚ, ਉਹ ਤੇ ਕੋਈ ਐਲੀਗੇਸ਼ਨ ਲਾ ਕੇ ਦਿਖਾਵੇ। ਸ਼ਬਦ ਗੁਰੂ ਤੋਂ ਮਤਲਬ ਇਹ ਹੁੰਦਾ ਹੈ। ਪਰ ਅਸੀਂ ਸਮਝੇ ਨਹੀਂ। ਆਹ ਜਿਹੜੇ ਬਾਬੇ ਬਲਾਤਕਾਰੀ ਨਿਕਲੇ ਨੇ ਨਾ, ਬੜਾ ਕੁਝ ਹੋ ਰਿਹਾ। ਇਹ ਉਹਨਾਂ ਦੀ ਗਲਤੀ ਤਾਂ ਹੈਗੀ, ਸਾਡੀ ਵੀ ਹੈ। ਅਸੀਂ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਗੁਰਮਤਿ ਦੀ ਕੋਈ ਗੱਲ ਸਿਖਾ ਨਹੀਂ ਸਕੇ, ਕੋਈ ਇਤਿਹਾਸ ਪੱਖੋਂ ਜਾਣਕਾਰੀ ਦੇ ਨਹੀਂ ਸਕੇ। ਸਾਡੇ ਸਕੂਲਾਂ ਦਾ ਬੇੜਾ ਗਰਕ ਹੋਇਆ, ਕੋਈ ਸਪੈਸ਼ਲ ਪੀਰੀਅਡ ਸਾਡੇ ਸਕੂਲਾਂ ਦੇ ਵਿੱਚ ਨਹੀਂ ਹੈਗਾ, ਕੋਈ ਵਿਸ਼ਾ ਰੱਖਿਆ ਹੀ ਨਹੀਂ ਜਾਂਦਾ। ਅਸੀਂ ਇਹਨਾਂ ਬਾਬਿਆਂ ਦੇ ਧੱਕੇ ਚੜ੍ਹ ਗਏ ਤੇ ਫਿਰ ਘੜਾਮ ਚੌਧਰੀ ਬਣ ਕੇ, ਕੋਈ ਸਮਾਜ ਸੇਵੀ ਬਣ ਗਿਆ ਲੋਕਾਂ ਨੂੰ ਲੁੱਟਣ ਵਾਸਤੇ। ਹੁਣ ਜਿਹੜੀ ਮੈਂ ਗੱਲ ਕਰਨੀ, ਇਹਦੇ ਵੱਲ ਧਿਆਨ ਦਿਓ।
ਜਿਹੜਾ ਕਮਲ ਕੌਰ ਦਾ ਕਤਲ ਹੋਇਆ, ਕਈਆਂ ਨੇ ਮੈਨੂੰ ਵੀ ਫੋਨ ਤੇ ਕਿਹਾ ਕਿ ਤੁਸੀਂ ਕਮਲ ਕੌਰ ਦੇ ਹੱਕ ਵਿੱਚ ਖੜ੍ਹੇ ਹੋ। ਕਦੇ ਨਹੀਂ ਹੋ ਸਕਦਾ। ਮੈਂ ਜਿਨ੍ਹਾਂ ਬੰਦਿਆਂ ਨੇ ਕਤਲ ਕੀਤਾ, ਉਹਨਾਂ ਦੀ ਗੁੰਡਾਗਰਦੀ ਦੀ ਗੱਲ ਕੀਤੀ ਹੈ। ਗੰਦ ਤਾਂ ਫਿਰ ਸੌਰੀ, ਕਮਲ ਕੌਰ ਤੋਂ ਬਾਅਦ ਵਿੱਚ ਵੀ ਪਿਆ। ਮੇਰੇ ਕੋਲੇ ਘੱਟੋ ਘੱਟ 200 ਵੀਡੀਓ ਇਹੋ ਜਿਹੀ ਲੋਕਾਂ ਨੇ ਭੇਜੀ, ਜਿਹੜੀਆਂ ਸਿੱਖ ਪਰਿਵਾਰ ਵਿੱਚੋਂ ਕੁੜੀਆਂ ਨੇ, ਉਹ ਕਿੱਦਾਂ ਉਹਨਾਂ ਦਾ ਕੋਈ ਐਕਸ਼ਨ ਨਹੀਂ, ਕੋਈ ਰਿਐਕਸ਼ਨ ਨਹੀਂ, ਕੋਈ ਐਕਟਿੰਗ ਨਹੀਂ ਹੁੰਦੀ, ਕੇਵਲ ਲੱਚਰ ਗਾਣਾ ਲੱਗਿਆ ਹੁੰਦਾ ਤੇ ਉਹਨਾਂ ਨੇ ਆਪਣੇ ਸਰੀਰ ਦਾ ਕਹਿ ਲਈਏ ਪ੍ਰਦਰਸ਼ਨ ਕਰਨਾ ਹੁੰਦਾ, ਨੁਮਾਇਸ਼ ਕਰਨੀ ਹੁੰਦੀ ਹੈ ਸਾਹਮਣੇ। ਇਹ ਸਭ ਨੂੰ ਪਤਾ ਵੀ ਉਹ ਕੌਣ ਨੇ। ਬਹੁਤੇ ਸਰਦਾਰ ਕਿਰਪਾਨਾਂ ਪਾ ਕੇ ਜਿਹੜੇ ਲੱਚਰ ਗਾਣੇ ਤੇ ਨੱਚਦੇ ਦੇਖੇ ਗਏ ਆ, ਉਹਨਾਂ ਦੀ ਵੀ ਕਰਤੂਤ ਸਾਹਮਣੇ ਆ ਗਈ। ਜਿਹੜੇ ਬੈੱਡਰੂਮ ਦੇ ਵਿੱਚ ਵੀ ਆਪਣੀ ਪ੍ਰਾਈਵੇਸੀ ਲੀਕ ਕਰ ਚੁੱਕੇ ਨੇ, ਉਹ ਕੌਣ ਨੇ? ਉਹ ਸਰਦਾਰ ਨੇ। ਕੀ ਉਹ ਕਰਤੂਤਾਂ ਅਸੀਂ ਬਰਦਾਸ਼ਤ ਕਰਾਂਗੇ? ਦੂਜੇ ਪਾਸੇ ਅਸੀਂ ਕਹਿੰਦੇ ਹਾਂ ਕਿ ਜਿਹੜੀ ਕੰਚਨ ਕੁਮਾਰੀ ਆ, ਉਹ ਕਿਹੜਾ ਸਿੱਖ ਸੀ? ਉਹਨੇ ਤਾਂ ਨਾਂ ਰੱਖਿਆ ਸੀ ਕਮਲ ਕੌਰ। ਉਹ ਤਾਂ ਹੁਣ ਮਾਰ ਦਿੱਤੀ, ਉਹਦਾ ਕਤਲ ਹੋ ਗਿਆ, ਉਹ ਤਾਂ ਹੈ ਨਹੀਂ। ਜਿਹੜਾ ਹੁਣ ਗੰਦ ਪੈ ਰਿਹਾ, ਇਹਨੂੰ ਕੌਣ ਰੋਕੂਗਾ? ਮੈਂ ਜਿਹੜੀ ਗੱਲ ਅੰਮ੍ਰਿਤਪਾਲ ਮਹਿਰੋਂ ਦੀ ਕਰ ਰਿਹਾ ਨਾ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ, ਸੀਰੀਅਸ ਹੋ ਕੇ ਸੁਣਿਓ ਵੀ ਜੇ ਉਹਨੇ ਲੱਚਰਤਾ ਖਤਮ ਕਰਨੀ ਸੀ, ਇਹ ਉਹਨਾਂ ਦਾ ਮੁੱਦਾ ਸੀ, ਇਸ਼ੂ ਸੀ, ਤਾਂ ਫਿਰ ਉਹ ਕੁੜੀ ਨੂੰ ਮਾਰ ਕੇ ਭੱਜ ਗਿਆ, ਹੁਣ ਹੈ ਕਿੱਥੇ? ਲੈ ਹੁਣ ਗੱਲ ਇੱਕ ਚੇਤੇ ਆ ਗਈ, ਹੁਣ ਐਂਟਰੀਆਂ ਦੋ ਕੁ ਹੋਰ ਕਰਾਉਣੀਆਂ ਪੈਣਗੀਆਂ। ਇੱਕ ਬੀਬੀ ਜਿਹੜੀ ਉਹ ਗਿੱਲ ਕਰਕੇ ਸੀ ਵਕੀਲ ਸਾਹਿਬ, ਉਹ ਤਾਂ ਹੁਣ ਚੁੱਪ ਕਰ ਗਈ, ਟਰੋਲ ਬਹੁਤ ਕੀਤਾ ਲੋਕਾਂ ਨੇ। ਉਹ ਜਸਟੀਫਾਈ ਕਰਦੀ ਸੀ ਕਿ ਮਹਿਰੋਂ ਨੇ ਕਤਲ ਕੀਤਾ, ਚੰਗਾ ਹੋਇਆ ਗੰਦਗੀ ਸਾਫ਼ ਕਰਤੀ। ਉਹ ਬੀਬੀ ਤਾਂ ਗੇਮ ਚੋਂ ਬਾਹਰ ਗਈ। ਤੇ ਹੁਣ ਚਾਰ ਕੁ ਸੱਜਣ ਹੋਰ ਨੇ, ਵੈਸੇ ਗੇਮ ਚੋਂ ਵੀ ਬਾਹਰ ਹੀ ਹੈ। ਇੱਕ ਤਾਂ ਘੁੰਮਣ ਬ੍ਰਦਰ ਸੀ, ਜਿਹੜੇ ਕਹਿੰਦੇ ਸੀ ਸਰੈਂਡਰ ਕਰਾਵਾਂਗੇ ਜੀ ਅਸੀਂ, ਕਰਵਾਇਆ ਨਹੀਂ ਸਰੈਂਡਰ, ਤੇ ਨਾਲ ਮੇਰਾ ਨਾਂ ਲੈਂਦੇ ਰਹੇ। ਬੂਟਾ ਸਿੰਘ ਨੇ ਇਸ਼ੂ ਬਣਾਇਆ, ਕਹਿੰਦੇ ਨੋਮੀਨੇਟ ਕਰਾਂਗੇ ਅਸੀਂ, ਬੁਲਾਵਾਂਗੇ, ਬੁਲਾਇਆ ਨਹੀਂ ਹੁਣ ਤੱਕ। ਜਾਂ ਜੱਜ ਸਾਹਿਬ ਨੇ ਗੱਲ ਨਹੀਂ ਸੁਣੀ। ਨਹੀਂ, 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 ਇਹ ਜਿਹੜਾ ਕੱਚਾ ਚਿੱਟਾ ਸੀ ਨਾ, ਜਿਹੜੀ ਗੇਮ ਬਣਾਉਣੀ ਸੀ ਡਾਲਰ ਇਕੱਠੇ ਕਰਨ ਵਾਸਤੇ ਵੀ ਕਹਾਂਗੇ ਯੋਧੇ ਦਾ ਕੇਸ ਲੜਦੇ ਆ, ਬਾਹਰੋਂ ਪੈਸੇ ਪਾਉਣਗੇ ਲੋਕ, ਉਹ ਗੇਮ ਚੱਲੀ ਨਹੀਂ। ਉਹ ਜਿਹੜੇ ਵੱਡੀ ਪੱਗ ਵਾਲੇ ਖਾਰਾ ਸਾਹਿਬ ਨੇ, ਜਿਹੜੇ ਅੰਮ੍ਰਿਤਪਾਲ ਮੂਤਪਾਲ ਦੇ ਜਿਹੜੇ ਵਕੀਲ ਨੇ, ਉਹ ਵੀ ਨਹੀਂ ਬੋਲੇ ਹੁਣ। ਪਤਾ ਨਹੀਂ ਕਿੱਥੇ ਗਏ। ਪਤਾ ਲੱਗ ਗਿਆ ਵੀ ਜੁੱਤੀਆਂ ਪੈਣਗੀਆਂ ਹੁਣ। ਹੁਣ ਕੋਈ ਮੁੱਦਾ ਹੈ ਨਹੀਂ। ਅੱਛਾ, ਇੱਕ ਗੱਲ ਹੋਰ ਸੁਣਿਓ, ਜਿੱਦਣ ਉਹ ਕੁੜੀ ਦਾ ਕਤਲ ਹੋਇਆ, ਮੈਂ ਦੂਜੇ ਦਿਨ ਹੀ ਕਹਿਤਾ ਸੀ ਵੀ ਉਹ ਕੁੜੀ ਨਾਲ ਬਲਾਤਕਾਰ ਹੋਇਆ ਤੇ ਬਾਅਦ ਦੇ ਵਿੱਚ ਉਹਦਾ ਕਤਲ ਕੀਤਾ ਗਿਆ। ਮੈਨੂੰ ਪਤਾ ਕਹਿੰਦੇ, ਗਿਆਨੀ ਜੀ, ਰਿਪੋਰਟ ਤਾਂ ਕੋਈ ਆਈ ਨਹੀਂ, ਤੁਸੀਂ ਕਿੱਦਾਂ ਕਹਿਤਾ? ਮੈਂ ਨਾ ਤਾਂ ਜੀ ਰਿਪੋਰਟ ਦੀ ਗੱਲ ਕੀਤੀ ਸੀ, ਤੇ ਨਾ ਮੈਂ ਰਿਪੋਰਟ ਦੀ ਗੱਲ ਕਰਨੀ ਹੈ। ਮੈਂ ਤਾਂ ਇਹ ਕਿਹਾ ਸੀ ਵੀ ਜੇ ਤੁਸੀਂ ਸੱਚੇ ਹੋ ਤਾਂ ਸਾਹਮਣੇ ਆ ਕੇ ਟੇਬਲ ਟਾਕ ਕਰੋ, ਸਾਹਮਣੇ ਬੈਠੋ, ਤੁਹਾਨੂੰ ਅਦਾਲਤ ਵਿੱਚ ਪੇਸ਼ ਕਰਾਂਗੇ, ਉੱਥੇ ਜਾ ਕੇ ਦੱਸਾਂਗੇ ਵੀ ਉਹ ਕੁੜੀ ਕਿਉਂ ਮਾਰੀ, ਬਲਾਤਕਾਰ ਤੁਸੀਂ ਇੱਕ ਵਾਰੀ ਨਹੀਂ ਪਹਿਲਾਂ ਵੀ ਕੀਤਾ। ਮੈਂ ਤਾਂ ਚੈਲੰਜ ਕੀਤਾ ਸੀ ਤੇ ਕਿਸੇ ਵਕੀਲ ਦੀ ਜੁਰਤ ਨਹੀਂ ਪਈ ਵੀ ਬੂਟਾ ਸਿੰਘ ਨੂੰ ਫੋਨ ਕਰਕੇ ਕਹਿ ਦੇਣ ਵੀ ਕਿੱਦਾਂ ਬੋਲਿਆ। ਅੱਛਾ, ਜੇ ਮੈਂ ਨਾਂ ਨਾ ਬੋਲਦਾ ਤਾਂ ਇਹਨਾਂ ਨੇ ਪੰਜਾਬ ਦੇ ਵਿੱਚ ਇੰਨਾ ਕੁ ਗੰਦ ਪਾਉਣਾ ਸੀ, ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਸੀ ਗੰਦਗੀ ਸਾਫ਼ ਕਰਤੀ, ਗੰਦਗੀ ਸਾਫ਼ ਕਰਤੀ। ਤੇ ਗੰਦਗੀ ਸਾਫ਼ ਕਰਨ ਵਾਲਾ ਆਪ ਕਿੱਥੇ ਹੈ? ਆ ਪਤਾ ਨਹੀਂ ਕਿੱਥੇ ਹੈ। ਅੱਛਾ, ਹੁਣ ਇੱਕ ਹੋਰ ਬੇਨਤੀ ਸੁਣਿਓ, ਇਹ ਤੁਹਾਡੀਆਂ ਅਫਵਾਹਾਂ ਨੇ ਜੀ, ਸਾਨੂੰ ਕੋਈ ਮਤਲਬ ਨਹੀਂ। ਮੈਂ ਤਾਂ ਜਿਹੜਾ ਬੰਦਾ ਫੋਨ ਕਰਦਾ ਉਹਨੂੰ ਇਹ ਗੱਲ ਕਹਿਣਾ ਹੁੰਦਾ ਵੀ ਆਪਣੇ ਪਰਿਵਾਰ ਦੀ ਕੇਅਰ ਕਰੋ, ਠੇਕਾ ਨਹੀਂ ਲਿਆ ਗੁਆਂਢੀਆਂ ਦੇ ਬੱਚੇ ਦੀ, ਉਹ ਆਪ ਹੀ ਕਰਨਗੇ। ਆਪਣੇ ਬੱਚੇ ਜੇ ਤੁਸੀਂ ਪੈਦਾ ਕੀਤੇ ਨੇ ਨਾ, ਆਪਣੇ ਬੱਚਿਆਂ ਦੀ ਸੰਭਾਲ ਕਰੋ। ਤੇ ਤੁਹਾਡਾ ਪਰਿਵਾਰ ਤੁਸੀਂ ਸੰਭਾਲ ਲਿਆ ਤਾਂ ਫਿਰ ਸਭ ਦੀ ਜ਼ਿੰਮੇਵਾਰੀ ਹੈ, ਸਾਰਾ ਪਰਿਵਾਰ ਆਪਣੇ ਆਪ ਸੰਭਾਲਿਆ ਜਾਊ। ਐਵੇਂ ਠੇਕਾ ਲੈ ਕੇ ਨਾ ਚੱਲੋ। ਜਿਨ੍ਹਾਂ ਦੇ ਘਰ ਬਾਥਰੂਮ ਦੇ ਵਿੱਚ ਕਿਤੇ ਲੀਕ ਹੁੰਦੀ, ਟੂਟੀ ਨਹੀਂ ਨਾ ਠੀਕ ਹੁੰਦੀ ਕਿਤੇ, ਤੇ ਉਹ ਕਹਿਣਗੇ ਅਸੀਂ ਪੂਰੇ ਭਾਰਤ ਨੂੰ ਸੁਧਾਰ ਦੇਣਾ, ਇਦਾਂ ਦੀਆਂ ਉਦਾਹਰਨਾਂ ਦੇਣਗੇ ਉਹ। ਮੈਂ ਜਿਹੜੀ ਗੱਲ ਕਹੀ ਸੀ ਅੰਮ੍ਰਿਤਪਾਲ ਮਹਿਰੋਂ ਦੀ, ਉਹਨੂੰ ਥੋੜਾ ਜਿਹਾ ਟਿਕਾਣੇ ਅਕਲ ਰੱਖ ਕੇ ਸੁਣ ਲਿਓ। ਗਾਹਾਂ ਵਾਸਤੇ ਜਿਹੜਾ ਵੀ ਬੰਦਾ ਇਦਾਂ ਦਾ ਕੋਈ ਕਰਮ ਕਰੂਗਾ ਨਾ, ਗੁੰਡਾਗਰਦੀ ਕਰੂਗਾ, ਪਹਿਲੀ ਗੱਲ ਤਾਂ ਲੋਕਾਂ ਦਾ ਵਿਸ਼ਵਾਸ ਟੁੱਟੂ। ਕੀ ਕਹਿੰਦਾ ਸੀ? ਮੈਂ ਸਮਾਜ ਸੇਵੀ ਹਾਂ, ਅਸੀਂ ਗੰਦਗੀ ਸਾਫ਼ ਕਰਾਂਗੇ, ਤੇ ਆਪ ਖੜਾ ਨਹੀਂ, ਭੱਜ ਗਿਆ ਹੁਣ। ਚਲੋ ਲਾਸਟ ਵਿੱਚ ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ, ਇੱਕ ਗੱਲ ਕਹਿ ਕੇ ਸਮਾਪਤੀ ਕਰਾਂ। ਇਹ ਅੱਜ ਮੈਂ ਗੱਲ ਤਾਂ ਕੀਤੀ, ਕਹਿੰਦੇ ਗਿਆਨੀ ਜੀ ਉਹ ਯੋਧਾ ਕਿੱਥੇ ਆ? ਜਿਨ੍ਹਾਂ ਨੇ ਫੋਨ ਕੀਤਾ ਪਹਿਲਾਂ ਇਲਾਹਾਬਾਦ ਤਾਂ ਉਹਨਾਂ ਨੇ ਵੀ ਕੀਤੀ ਸੀ, ਯੋਧਾ ਕਿਉਂ ਕਹਿੰਦੇ ਤੁਸੀਂ? ਕੁੜੀ ਮਾਰਨ ਵਾਲਾ, ਬਲਾਤਕਾਰ ਕਰਨ ਵਾਲਾ, ਅਸ਼ਲੀਲ ਵੀਡੀਓ ਜਿਹਦੀ ਆਪਣੀ ਸਾਹਮਣੇ ਆ ਗਈ, ਉਹ ਯੋਧਾ ਕਿੱਦਾਂ ਹੋ ਗਿਆ? ਕਈਆਂ ਨੇ ਬਲੌਕ ਕੀਤਾ ਫਿਰ ਬੇਸ਼ਰਮ ਹੁੰਦਿਆਂ ਨੇ। ਪਰ ਦੱਸਿਓ ਹੁਣ ਇਹ ਜਿਹੜੀਆਂ ਭੇਡਾਂ ਦੀ ਉੱਨ ਵੱਧ ਗਈ ਹੋਣਗੀਆਂ ਹੁਣ, ਹੁਣ ਤਾਂ ਮੀਂਹ ਅੱਜ ਵੀ ਪੈ ਗਿਆ ਸ਼ਾਇਦ, ਮੁਸ਼ਕ ਮਾਰਨਾ ਹਟ ਗਿਆ ਹੁਣ, ਕਿਉਂਕਿ ਭੇਡਾਂ ਨੂੰ ਉਦਾਂ ਕੋਈ ਛੇਤੀ ਨਵ੍ਹਾਉਂਦਾ ਨਹੀਂ, ਤੇ ਹੁਣ ਨਹਾ ਲਈਆਂ ਹੋਣੀਆਂ, ਹੁਣ ਦਿਮਾਗ ਥੋੜਾ ਠੰਡਾ ਹੋ ਗਿਆ, ਉਹ ਸੋਚ ਲਿਓ, ਲੱਭ ਲਿਓ, ਪੋਸਟਾਂ ਪਾਸਟਾਂ ਪਾਓ ਵੀ ਆ ਜਾਓ ਪੰਜਾਬ ਦੀ ਧਰਤੀ ਤੇ, ਅੰਮ੍ਰਿਤਪਾਲ ਮਹਿਰੋਂ ਜੀ ਤੁਹਾਡੇ ਨਾਲ ਖੜਾਂਗੇ, ਬੁਲਾਓ। ਮੇਰਾ ਮਕਸਦ ਕੇਵਲ ਇੱਕੋ ਹੀ ਹੈ ਵੀ ਜਿਹੜੇ ਸੋਸ਼ਲ ਮੀਡੀਆ ਤੇ ਕੋਈ ਕੁੜੀ ਜਾਂ ਕੋਈ ਮੁੰਡਾ ਗੰਦ ਪਾਉਂਦਾ ਹੈ, ਉਹਨਾਂ ਦਾ ਪਰਿਵਾਰ ਉਹਨਾਂ ਨੂੰ ਰੋਕੇ। ਜਿਹੜੇ ਸੋਸ਼ਲ ਮੀਡੀਆ ਤੇ ਗੰਦ ਪਾਉਣ ਵਾਲੇ ਨੇ, ਉਹ ਗੰਦ, ਉਹ ਅਸ਼ਲੀਲਤਾ ਆਪਣੇ ਘਰ ਦੇ ਵਿੱਚ ਬੈਠ ਕੇ ਸੁਣ ਕੇ ਦੇਖੋ।
ਜੇ ਪਰਿਵਾਰ ਸੁਣ ਲੂ ਤਾਂ ਫਿਰ ਸਾਰੇ ਸੁਣ ਲੈਣਗੇ, ਜੇ ਪਰਿਵਾਰ ਹੀ ਨਹੀਂ ਸੁਣ ਸਕਦਾ ਫਿਰ ਉਹ ਗੰਦ ਪਾਉਣਾ ਵੀ ਕਿਉਂ ਹੈ? ਪਰ ਜਿਹੜਾ ਗੰਦਗੀ ਸਾਫ਼ ਕਰਨ ਵਾਲਾ ਸੀ, ਹੁਣ ਭੇਡਾਂ ਨੂੰ ਬੇਨਤੀ ਹੈ ਵੀ ਲੱਭ ਕੇ ਲੈ ਕੇ ਆਓ ਕਿੱਥੇ ਬੈਠਾ ਹੈ। ਕਈ ਕਹਿੰਦੇ ਜੀ ਦੁਬਈ ਤੋਂ ਪਾਕਿਸਤਾਨ ਚਲਾ ਗਿਆ ਹੋਣਾ, ਕਈਆਂ ਨੇ ਕਿਹਾ ਜੀ ਟੋਪੀ ਲੈ ਲਈ ਹੋਣੀ ਹੈ, ਤਸਬੀਹ ਫੜ ਲਈ ਹੋਣੀ ਹੈ, ਸ਼ਾਇਦ ਮੌਲਵੀ ਬਣ ਗਿਆ ਹੋਵੇ। ਹੋ ਸਕਦਾ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਉਹਦਾ ਪਾਪਾ ਕਹੀ ਜਾਂਦਾ, ਕਹਿੰਦਾ ਜੀ ਅਸੀਂ ਤਾਂ 47 ਵੇਲੇ ਮੁਸਲਮ ਹੁੰਦੇ ਸੀ, ਮਸਜਿਦ ਵਿੱਚ ਜਾਂਦੇ ਸੀ, ਬਾਅਦ ਵਿੱਚ ਸਿੱਖ ਬਣ ਗਏ, ਕਹੀ ਜਾਂਦਾ ਖੁਦ ਉਹ। ਉਹਨਾਂ ਦੀਆਂ ਆਪਣੀਆਂ ਸਟੇਟਮੈਂਟਾਂ ਨੇ। ਹਾਲਾਂਕਿ ਜਿਹੜਾ ਬੰਦਾ ਵੀ ਸਿੱਖ ਬਣਦਾ ਹੈ, ਮੁਬਾਰਕਬਾਦ, ਪਰ ਸਿੱਖਾਂ ਵਾਲੇ ਕੰਮ ਤਾਂ ਕਰੋ। ਇਹ ਜਿਹੜਾ ਖੂਨ ਹੈ ਨਾ, ਇਹ ਉਹ ਖੂਨ ਹੈ ਜਿਹੜਾ ਔਰੰਗਜ਼ੇਬ ਦੇ ਵਿੱਚ ਸੀ, ਜਿਸ ਔਰੰਗਜ਼ੇਬ ਨੇ ਬਿਲਕੁਲ ਵੀ ਜਦੋਂ ਸਾਡੇ ਸਾਹਿਬਜ਼ਾਦਿਆਂ ਤੇ ਅਤਿਆਚਾਰ ਕੀਤਾ, ਗੁਰੂ ਸਾਹਿਬ ਤੇ ਅਤਿਆਚਾਰ ਕੀਤਾ, ਉਹਦੇ ਕੋਲੇ ਕੋਈ ਧਰਮ ਵਾਲੀ, ਕੋਈ ਮਜ਼ਹਬ ਵਾਲੀ ਬਿਲਕੁਲ ਸੋਚ ਸਮਝ ਹੈ ਨਹੀਂ ਸੀ। ਕੁਰਾਨ ਸ਼ਰੀਫ ਦੇ ਵਿੱਚ ਕਿੱਥੇ ਲਿਖਿਆ ਸੀ ਵੀ ਤੁਸੀਂ ਛੋਟੇ ਬੱਚਿਆਂ ਨੂੰ ਏਦਾਂ ਕੋਹ ਕੋਹ ਕੇ ਸ਼ਹੀਦ ਕਰੋ? ਲਿਖਿਆ ਸੀ ਕਿਤੇ? ਮੌਲਵੀ ਨੇ ਜਾਂ ਮਸਜਿਦ ਦੇ ਵਿੱਚ ਜਿਹੜੀ ਕੁਰਾਨ ਸ਼ਰੀਫ ਪੜ੍ਹੀ ਜਾਂਦੀ ਸੀ ਤੇ ਲੋਕਾਂ ਨੂੰ ਪਤਾ ਨਹੀਂ ਸੀ ਅਰਬੀ ਤੇ ਫਾਰਸੀ ਕੀ ਹੁੰਦੀ ਹੈ, ਫਤਵਾ ਸੁਣਾਤਾ ਕਿ ਇਹ ਜੰਮਦੇ ਸਪੋਲੀਏ ਨੇ, ਇਹਨਾਂ ਦਾ ਸਿਰ ਮਿੱਧ ਦਿੱਤਾ ਜਾਵੇ, ਇਦਾਂ ਦੇ ਫਤਵੇ ਸੁਣਾ ਕੇ ਸ਼ਹੀਦ ਕੀਤਾ ਸੀ। ਤੇ ਉਹੀ ਖੂਨ ਇਹ ਅੰਮ੍ਰਿਤਪਾਲ ਮਹਿਰੋਂ ਵਰਗਿਆਂ ਵਿੱਚ ਸੀ। ਮੈਂ ਸਿਰਫ ਇੰਨੀ ਗੱਲ ਕੀਤੀ ਸੀ ਵੀ ਜੇ ਉਹ ਕੁੜੀ ਨੇ ਗੰਦ ਪਾਇਆ ਸੀ ਤਾਂ ਸਮਝਾਉਣ ਦੀ ਬਜਾਏ ਤੁਹਾਨੂੰ ਹੱਕ ਕਿਹਨੇ ਦਿੱਤਾ ਸੀ ਵੀ ਉਹ ਕੁੜੀ ਦਾ ਕਤਲ ਕਰ ਦਿੱਤਾ ਜਾਵੇ? ਤੇ ਉਦੋਂ ਬਾਅਦ ਸ਼ਰਮ ਲਾਹੀ ਸਾਡੇ ਕੁਝ ਵਕੀਲਾਂ ਨੇ, ਜਿਹਨੂੰ ਜਸਟੀਫਾਈ ਕਰਨ ਲੱਗੇ ਸੀ ਕਿ ਅੰਮ੍ਰਿਤਪਾਲ ਮਹਿਰੋਂ ਨੇ ਸਹੀ ਕੀਤਾ। ਹੁਣ ਉਹਨਾਂ ਚਾਰੇ ਪੰਜੇ ਵਕੀਲਾਂ ਨੂੰ ਇੱਕ ਬੇਨਤੀ ਹੈ ਇਸ ਮਾਧਿਅਮ ਰਾਹੀਂ ਵੀ ਹੁਣ ਲੱਭ ਕੇ ਉਹਨੂੰ ਪੇਸ਼ ਕਰੋ ਕਿੱਥੇ ਹੈਗਾ, ਤੇ ਨਹੀਂ ਫਿਰ ਮਾਫੀ ਮੰਗੋ ਵੀ ਅਸੀਂ ਇੱਕ ਬਲਾਤਕਾਰੀ ਦੇ ਨਾਲ ਖੜ ਗਏ ਸੀ, ਸਾਡੇ ਕੋਲੋਂ ਗਲਤੀ ਹੋਈ। ਤੇ ਜਿੰਨੇ ਪੰਜਾਬ ਦੇ ਵਿੱਚ ਗੰਦ ਪਾਉਣ ਵਾਲੇ ਸੋਸ਼ਲ ਮੀਡੀਆ ਤੇ ਹੈਗੇ ਨੇ, ਤੇ ਉਹਨਾਂ ਨੂੰ ਫਿਰ ਹੁਣ ਨੱਥ ਪਾ ਕੇ ਦਿਖਾਓ। ਜੇ ਅੰਮ੍ਰਿਤਪਾਲ ਮਹਿਰੋਂ ਚੰਗਾ ਕਰਦਾ ਸੀ, ਫਿਰ ਤੁਸੀਂ ਉਹਦੀਆਂ ਭੇਡਾਂ ਹੈਗੀਆਂ, ਫਿਰ ਪਾਓ ਨੱਥ ਹੁਣ ਤੁਸੀਂ। ਪਰ ਨਹੀਂ, ਅਸੀਂ ਕੇਵਲ ਗੁੰਡਾਗਰਦੀ ਕਰਨੀ ਹੈ। ਜਦੋਂ ਮੈਂ ਬੋਲਦਾ, ਮੈਂ ਕਿਸੇ ਬੰਦੇ ਦੇ ਖਿਲਾਫ ਨਹੀਂ ਬੋਲਦਾ, ਮੈਂ ਗੁੰਡਾਗਰਦੀ ਦੇ ਖਿਲਾਫ ਬੋਲਦਾ। ਬੇਨਤੀ ਹੈ ਇਹ ਪ੍ਰਵਾਨ ਕਰ ਲਓ। ਭੇਡਾਂ ਨੂੰ ਖਾਸ ਕਰਕੇ ਬੇਨਤੀ ਹੈ ਵੀ ਮੀਂਹ ਪੈ ਗਿਆ, ਹੁਣ ਥੋੜ੍ਹੀ ਬਹੁਤੀ ਸੁਰਤ ਆ ਗਈ ਹੋਣੀ ਆ, ਤੇ ਜੇ ਇਦੋਂ ਬਾਅਦ ਚਲੂਣੇ ਲੜਨਗੇ, ਮੈਨੂੰ ਪਤਾ ਲੜਨਗੇ ਉਹ, ਤਾਂ ਸਾਬਣ ਤੇਲ ਕੋਲੇ ਰੱਖ ਲਿਆ ਕਰੋ, ਦਵਾਈ ਰੱਖ ਲਿਆ ਕਰੋ, ਫਿਰ ਡਾਕਟਰ ਕੋਲੇ ਛੇਤੀ ਜਾਣਾ ਪੈਂਦਾ। ਇਹ ਗੱਲਾਂ ਸੱਚੀਆਂ ਨੇ, ਬਰਦਾਸ਼ਤ ਕਰਨੀਆਂ ਸੌਖੀਆਂ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।